ਸਤਿਕਾਰਯੋਗ ਦੋਸਤੋ, ਮਨੁੱਖ ਦੇ ਪ੍ਰਤੀ ਕੁੱਤੇ ਦੀ ਵਫਾਦਾਰੀ ਦੀਆਂ ਅਨੇਕਾਂ ਕਹਾਣੀਆਂ ਆਪਾਂ ਜਾਣਦੇ ਹਾਂ, ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ ਕਿ ਕੁੱਤਾ ਜਿਹੜਾ ਹੈਗਾ ਉਹ ਕਿੰਨਾ ਵਫਾਦਾਰ ਹੁੰਦਾ ਮਨੁੱਖ ਦਾ। ਤੇ ਆਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਨਾਲ ਜਿਹੜੀ ਨੱਥੀ ਕੀਤੀ ਹੋਈ ਹੈ, ਇਹ ਤਸਵੀਰ ਵੀ ਆਪਣੇ ਆਪ ਦੇ ਵਿੱਚ ਬਹੁਤ ਸਾਰਾ ਕੁਝ ਬਿਆਨ ਕਰਦੀ ਹੈ। ਜਦੋਂ ਚੰਗੇ ਭਲੇ ਮਨੁੱਖ ਹੈ, ਖਾਸ ਕਰਕੇ ਰਾਜਨੀਤਿਕ ਲੋਕ ਹੈ ਜਿਹੜੇ, ਉਹ ਹੜ੍ਹਾਂ ਦੇ ਉੱਤੇ ਰਾਜਨੀਤੀ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਚੰਗੇ ਲੋਕ ਨੇਗੇ ਉਹ ਹੜ੍ਹ ਪ੍ਰਭਾਵਿਤ ਲੋਕਾਂ ਨੂੰ, ਉਹਨਾਂ ਦੇ ਕਿਉਂਕਿ ਡੰਗਰ ਮਰ ਗਏ, ਫਸਲਾਂ ਮਰ ਗਈਆਂ, ਜਾਨੀ ਮਾਲੀ ਨੁਕਸਾਨ ਹੋ ਗਿਆ, ਉਹਨਾਂ ਨੂੰ ਰਾਹਤ ਪਹੁੰਚਾ ਰਹੇ ਨੇ, ਉਹਨਾਂ ਦੀ ਮਦਦ ਕਰ ਰਹੇ ਨੇ। ਪਰ ਆਹ ਬੇਜ਼ੁਬਾਨ ਕੁੱਤਾ ਜਿਹਨੂੰ ਅਸੀਂ ਕਹਿੰਦੇ ਆ ਕਿ ਮਨੁੱਖ ਦਾ ਵਫਾਦਾਰ ਹੁੰਦਾ ਹੈ, ਤੇ ਇਹਨੇ ਵਫਾਦਾਰੀ ਦਾ ਜਿਹੜਾ ਸਬੂਤ ਦਿੱਤਾ ਹੈ ਕਿ ਇਹ ਆਪਣੀ ਮਾਲਕ ਦੀ ਬੱਚੀ ਹੈ ਜਿਹੜੀ, ਉਹਨੂੰ ਆਪਣੀ ਪਿੱਠ ਦੇ ਉੱਤੇ ਬਿਠਾ ਕੇ ਪਾਣੀ ਦੇ ਵਿੱਚੋਂ ਮੌਤ ਦੇ ਮੂੰਹ ਚੋਂ ਕੱਢ ਕੇ ਕਿਵੇਂ ਲੈ ਕੇ ਆ ਰਿਹਾ ਹੈ। ਇਸ ਕੁੱਤੇ ਦੀ ਇਸ ਤਸਵੀਰ ਨੇ ਸਾਨੂੰ ਕੁਝ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਕਮਾਲ ਦੀ ਗੱਲ ਹੈ। ਤੇ ਇਸ ਤਸਵੀਰ ਨੇ ਮੈਨੂੰ ਬਾਬਾ ਬੁੱਲ੍ਹੇ ਸ਼ਾਹ ਦੀ ਯਾਦ ਦਵਾਈ। ਬਾਬਾ ਬੁੱਲ੍ਹੇ ਸ਼ਾਹ ਦੀ ਉਹ ਕਾਫੀ ਜਿਹਦੇ ਵਿੱਚ ਇੱਕ ਕੁੱਤੇ ਦਾ ਜ਼ਿਕਰ ਆਉਂਦਾ ਹੈ। ਕੀ ਜ਼ਿਕਰ ਆਉਂਦਾ ਹੈ? ਬਾਬਾ ਬੁੱਲ੍ਹੇ ਸ਼ਾਹ ਉਸ ਮਨੁੱਖ ਨੂੰ ਜਿਹੜਾ ਸਾਰੀ ਸਾਰੀ ਰਾਤ ਜਾਗ ਕੇ ਇਬਾਦਤ ਕਰਦਾ ਹੈ, ਰੱਬ ਦੀ ਭਗਤੀ ਕਰਦਾ ਹੈ, ਉਸ ਮਨੁੱਖ ਨੂੰ ਸੰਬੋਧਨ ਕਰਦੇ ਹੋਏ ਬਾਬਾ ਬੁੱਲ੍ਹੇ ਸ਼ਾਹ ਇਸ ਕੁੱਤੇ ਦੀ ਉਦਾਹਰਨ ਦਿੰਦੇ ਹੋਏ ਉਹਨੂੰ ਕਹਿੰਦੇ ਨੇ, ਕੀ ਕਹਿੰਦੇ ਨੇਗੇ? ਕਹਿੰਦੇ ਨੇ, ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ। ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ, ਭੌਂਕਣੋਂ ਬੰਦ ਮੂਲ ਨਾ ਹੁੰਦੇ, ਭੌਂਕਣੋਂ ਬੰਦ ਮੂਲ ਨਾ ਕਰਦੇ, ਜਾਂ ਰੂੜੀ ਤੇ ਸੁੱਤੇ ਤੈਥੋਂ ਉੱਤੇ। ਮਾਲਕ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ ਤੈਥੋਂ ਉੱਤੇ। ਚੱਲ ਬੁੱਲ੍ਹਿਆ ਚੱਲ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਮੈਂ ਇਸ ਲਾਈਨ ਨੂੰ ਐਵੇਂ ਕਹੂੰਗਾ, ਅੱਜ ਹੜ੍ਹਾਂ ਕਰਕੇ ਹੜ੍ਹ ਆਏ ਹੋਏ ਨੇ, ਚੱਲ ਬੁੱਲ੍ਹਿਆ ਚੱਲ ਲੋਕ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਤਾਂ ਇਹ ਕੁੱਤਾ ਉਹਨਾਂ ਲੋਕਾਂ ਤੋਂ ਕਿਤੇ ਉੱਤੇ ਹੈ ਜਿਹੜੇ ਹੜ੍ਹਾਂ ਦੇ ਉੱਤੇ ਰਾਜਨੀਤੀ ਕਰ ਰਹੇ ਨੇ, ਪੁੱਠੀ ਸਿੱਧੀ ਬਿਆਨਬਾਜ਼ੀ ਕਰ ਰਹੇ ਨੇ, ਪਰ ਇਹ ਕੁੱਤਾ ਮਨੁੱਖੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਦਾਅ ਤੇ ਲਾਈ ਖੜ੍ਹਾ ਹੈ ਤੇ ਉਹਨੂੰ ਬਚਾ ਕੇ ਲੈ ਕੇ ਆਇਆ ਬੱਚੀ ਨੂੰ। ਬੱਚੀ ਚੀਕਾਂ ਮਾਰ ਰਹੀ ਹੈ ਕੁੱਤੇ ਦੀ ਪਿੱਠ ਦੇ ਉੱਤੇ ਬੈਠੀ ਹੋਈ, ਉਹਦਾ ਰੋਂਦੀ ਦਾ ਚਿਹਰਾ ਹੈ, ਆਪਾਂ ਵੇਖ ਰਹੇ ਹਾਂ, ਰੋਂਦੀ ਦਾ ਚਿਹਰਾ ਵੇਖਿਆ ਨਹੀਂ ਜਾ ਸਕਦਾ, ਵੇਖਿਆ ਨਹੀਂ ਜਾਂਦਾ, ਪਰ ਇਹ ਕੁੱਤਾ ਉਹਨੂੰ ਉੱਥੋਂ ਬਚਾ ਕੇ ਕੱਢ ਕੇ ਲੈ ਕੇ ਆਇਆ। ਤੇ ਬਾਬਾ ਬੁੱਲ੍ਹੇ ਸ਼ਾਹ ਇਹੋ ਜਿਹੇ ਕੁੱਤੇ ਬਾਰੇ ਇਹੀ ਗੱਲ ਕਹਿੰਦੇ ਨੇ ਕਿ ਐ ਬੰਦਿਆ, ਤੇਰੇ ਨਾਲ ਤਾਂ ਇਹ ਕੁੱਤੇ ਬਾਜੀ ਲੈ ਗਏ ਨੇ, ਇਹ ਤੇਰੇ ਨਾਲੋਂ ਉੱਤੇ ਨੇ, ਚੱਲ ਤੂੰ ਵੀ ਲੋਕ ਮਨਾ ਲੈ। ਇਸ ਤਰ੍ਹਾਂ ਦੀ ਗੱਲ ਕਰਦੇ ਹੋਏ ਬਾਬਾ ਬੁੱਲੇ ਸ਼ਾਹ ਇਸ ਕੁੱਤੇ ਦੀ ਵਡਿਆਈ ਕਰਦੇ ਐ। ਤਾਂ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਕਿ ਮੇਰੇ ਵੀਰੋ, Megh Raj Ralla YouTube channel ਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈਗੀ ਆ, ਉਹ ਜ਼ਰੂਰ ਲਿਖਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।